ਕਿ Tarn Taran ਪੱਟੀ ਸਰਪੰਚ ਦੇ ਜਿਹੜੀ ਕਹਿੰਦੇ ਗੋਲੀ ਲੱਗੀ ਹੈ ਭਾਈ, ਹਾਂਜੀ, ਤੂਤਾ ਵਾਲੇ, ਹਾਂਜੀ, ਉਹ ਰਾਤ ਨੂੰ ਅਚਾਨਕ ਹੀ ਕਹਿੰਦੇ ਵੀ ਸੇਵਾ ਲਾ ਕੇ ਮਿੱਟੀ ਦੇ ਆ ਰਹੇ ਸੀਗੇ ਤੇ ਅਣਪਛਾਤੇ ਬੰਦੇ ਨੇ ਗੋਲੀਆਂ ਚਲਾਤੀਆਂ।
ਗੁਰਮੇਲ ਸਿੰਘ ਦੇ, ਉਹ ਤਾਂ ਮਰ ਗਏ ਨੇ।
ਕਾਂਗਰਸ ਦੇ ਬਲਾਕ ਪ੍ਰਧਾਨ ਵੀ ਸੀ, ਸਾਬਕਾ ਸਰਪੰਚ ਸੀਗੇ।
ਇਹ ਮਤਲਬ ਕਿ ਇਧਰੋਂ ਕਾਂਗਰਸ ਬੰਨੀਓ ਤੇ ਹੈਗੇ ਹੀ ਨੇ, ਇਹਨਾਂ ਦਾ ਜਿਹੜਾ ਭਤੀਜਾ ਜਸਕਰਨ, ਉਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਨੇਤਾ ਉੱਥੇ।
ਜੀ। ਹੂੰ। ਜੀ।
ਜਸਕਰਨ ਨੇ ਸ਼ਾਇਦ, ਜੇ ਮੈਂ ਗਲਤ ਨਹੀਂ ਹਾਂ, ਪੱਟੀ ਦਾ ਕੋਈ ਬੰਦਾ ਆਪਾਂ ਨੂੰ ਕਰੈਕਟ ਕਰ ਸਕਦਾ ਜਾਂ ਆਪਣੀ ਗੱਲ ਤੇ ਮੋਹਰ ਲਾ ਸਕਦਾ ਕਿ ਜਸਕਰਨ ਨੇ ਇਲੈਕਸ਼ਨ ਵੀ ਲੜਿਆ ਸੀਗਾ ਸ਼ਾਇਦ ਬਾਈ ਵਾਲਾ ਪੱਟੀ ਤੋਂ।
ਜੀ। ਹੂੰ।
ਇਹ ਜਿਹੜੇ ਮਤਲਬ ਕਿ ਗੁਰਮੇਲ ਸਿੰਘ ਸੀ, ਮੈਂ ਜਦੋਂ ਇਹ ਖਬਰ ਰਾਤੀ ਪਾਈ ਤੇ ਥੱਲੇ ਮੈਂ ਕਮੈਂਟ ਪੜ੍ਹ ਰਿਹਾ ਸੀਗਾ ਕਿ ਬਹੁਤ ਮਤਲਬ ਕਿ ਮੌਜ਼ਜ਼ ਆਦਮੀ ਤੇ ਸੀਗੇ, ਪਰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਰੰਗਲਾ ਸੱਜਣ ਸੀ ਯਾਰ ਸਾਡਾ, ਬੜਾ ਮਿੱਤਰ ਸੀ ਸਾਡਾ, ਬੜਾ ਅੱਛਾ ਇਨਸਾਨ ਸੀ।
ਹੂੰ। ਜੀ। ਹੂੰ।
ਬੰਦੇ ਦਾ ਪਤਾ ਲੱਗ ਜਾਂਦਾ, ਆਪਾਂ ਕਿਹੜਾ ਕੋਈ ਵਾਹ ਵਾਸਤਾ ਰੱਖਦੇ ਸਾਂ।
ਹਾਂਜੀ ਹਾਂਜੀ।
ਹੁਣ ਇੱਕ ਚੀਜ਼ ਮੈਂ ਹੋਰ ਦੇਖੀ ਕਿ ਰਾਤ ਦਸ ਕੇ ਸਾਢੇ ਦਸ ਮੈਂ ਕੁਲਬੀਰ ਸਿੰਘ ਜੀਰਾ ਦੀ ਵੀਡੀਓ ਵੇਖੀ, ਲਾਈਵ ਹੋ ਸਕਦਾ ਹੋਵੇ ਪਰ ਮੈਂ ਵੀਡੀਓ ਦੇਖੀ, ਉਹਦੇ 'ਚ ਕੁਲਬੀਰ ਸਿੰਘ ਜੀਰਾ ਕਹਿ ਰਹੇ ਸਨ ਕਿ ਗੁਰਮੇਲ ਸਿੰਘ ਜਿਹੜਾ ਸਾਡਾ ਮਿੱਤਰ ਹੈ ਵੀ ਉਹਦੀ ਹੱਤਿਆ ਹੋ ਗਈ ਆ, ਮੈਂ ਚੱਲਿਆ ਪੱਟੀ ਹਸਪਤਾਲ ਨੂੰ।
ਹੂੰ। ਜੀ।
ਤੇ ਨਾਲ ਉਹਨਾਂ ਨੇ ਇੰਕਸ਼ਾਫ ਕੀਤਾ ਸੀਗਾ, ਖੁਲਾਸਾ ਕੀਤਾ ਸੀਗਾ ਕਿ ਗੁਰਮੇਲ ਸਿੰਘ ਅੰਡਰ ਥ੍ਰੈਟ ਸੀ, ਗੈਂਗਸਟਰਾਂ ਨੇ ਮਤਲਬ ਕਿ ਧਮਕੀ ਦਿੱਤੀ ਹੋਈ ਸੀ ਤੇ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ। ਜੀ। ਹੂੰ।
ਹਾਲਾਂਕਿ ਅੱਜ ਮੈਂ ਦੇਖਿਆ ਕੋਈ ਮਤਲਬ ਹੁਣ ਦੋ ਪਾਰਟੀਆਂ ਦਾ ਲਿੰਕ ਹੈ ਗੁਰਮੇਲ ਸਿੰਘ ਦੇ ਪਰਿਵਾਰ ਦੇ ਨਾਲ, ਜਸਕਰਨ ਸਿੰਘ ਵਾਲਾ ਤੇ ਦੂਜਾ, ਪਰ ਗੱਲ ਇਹ ਹੈ ਕਿ ਹੁਣ ਤੱਕ ਕੁਝ ਚੀਜ਼ਾਂ ਜਿਹੜੀਆਂ ਬਿਲਕੁਲ ਸਸਪੈਂਸ ਜਿਹਾ ਬਣ ਕੇ ਰਹਿ ਗਈਆਂ ਨੇ ਕਿ ਕੀ ਇਸ ਤਰ੍ਹਾਂ ਦਾ ਕੋਈ ਥ੍ਰੈਟ ਸੀ, ਪਰਿਵਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਗਈ ਆ?
ਜੀ। ਹੂੰ।
ਜੇ ਸ਼ਿਕਾਇਤ ਗਈ ਆ, ਤੁਹਾਡਾ ਬਲਾਕ ਪ੍ਰੈਜ਼ੀਡੈਂਟ ਹੈ ਕਿਸੇ ਪਾਰਟੀ ਦਾ, ਨੈਸ਼ਨਲ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਹੈ, ਉਹਦਾ ਭਤੀਜਾ, ਯਾਨੀ ਪੂਰਾ ਪਰਿਵਾਰ ਸਿਆਸੀ ਹੈ, ਤਾਂ ਤੁਹਾਨੂੰ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਚਾਹੀਦਾ ਸੀ।
ਹਾਂਜੀ।
ਪਰ ਬਦਕਿਸਮਤੀ ਇੱਕ ਹੋਰ ਵੀ ਵੇਖੋ ਕਿ ਜਿਸ ਵੇਲੇ ਗੁਰਮੇਲ ਸਿੰਘ, ਇਹ ਤੂਤ ਪਿੰਡ ਹੈ, ਜੇ ਤੁਸੀਂ ਪੱਟੀ ਦੇ ਇਲਾਕੇ ਨੂੰ ਜਾਣਦੇ ਹੋਵੋ, ਇਹ ਬੜੇ ਬੜੇ ਤੁਸੀਂ ਨਹੀਂ ਗਏ ਹੋਵੋਗੇ, ਬੜੇ ਮਸ਼ਹੂਰ ਪਿੰਡ ਨੇ, ਕੋਟ ਬੁੱਢਾ ਹੋ ਗਿਆ, ਤੂਤ, ਇਹ ਇਹ ਬੜੇ ਮਸ਼ਹੂਰ ਪਿੰਡ ਨੇ ਉਥੋਂ ਦੇ ਲਾਗੇ ਬੰਨੇ ਦੇ।
ਬਿਲਕੁਲ। ਹੂੰ। ਅ ਤੂੰ ਮੈਂ ਪੜ੍ਹਿਆ ਸੀ, ਮੈਂ ਨਹੀਂ ਜਾਣਦਾ ਵੈਸੇ। ਜੀ। ਹੂੰ। ਜੀ।
ਤੇ ਕਹਿਣ ਦਾ ਭਾਵ ਇਹ ਹੋਆ ਕਿ ਇਹ ਸ਼ਾਮੀ ਜਦੋਂ ਪਰਤ ਰਹੇ ਸਨ, ਇਹ ਸੇਵਾ ਕਰਕੇ ਪਰਤ ਰਹੇ ਸਨ।
ਹਾਂਜੀ।
ਇੱਕ ਮਤਲਬ ਕਿ ਹੁਣ ਬੰਨ ਤੇ ਜਿੱਦਾਂ ਕੰਮ ਚੱਲਦਾ ਹੈ, ਹਰੇਕ ਇਲਾਕੇ ਨੂੰ ਹੁੰਦਾ ਕਿ ਯਾਰ ਇੱਧਰ ਨੂੰ ਨਾ ਟੁੱਟ ਜਾਵੇ, ਇੱਧਰੋਂ ਤਰੇੜ ਨਾ ਪੈ ਜਾਵੇ, ਉਹ ਇੱਕ ਤਰ੍ਹਾਂ ਨਾਲ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਜਿੱਥੇ ਕੋਈ, ਹਾਂਜੀ, ਜਿੱਥੇ ਵੀ ਕਿਤੇ ਕੋਈ ਲੱਗਦੀ ਕਮਜ਼ੋਰ ਜਗ੍ਹਾ ਹੈ, ਉਹਨੂੰ ਫਿਰ ਲੋਕ ਪੱਕਿਆਂ ਕਰਨ ਚ ਰੁੱਝ ਜਾਂਦੇ ਆ।
ਹਾਂਜੀ। ਹੂੰ। ਮਿੱਟੀ ਵਗੈਰਾ ਪਾਈ ਜਾਂਦੇ ਨਾਲ ਦੀ ਨਾਲ, ਹਾਂਜੀ। ਹੂੰ।
ਗੁਰਮੇਲ ਸਿੰਘ ਉੱਥੋਂ ਪਰਤ ਰਹੇ ਸੀ, ਟਰੈਕਟਰ ਤੇ ਫਿਰ ਘੇਰ ਕੇ ਤੇ ਮਾਰ ਦਿੱਤੇ ਗਏ, ਕਾਫੀ ਫਾਇਰ ਕੀਤੇ ਗਏ ਮੇਰੇ ਖਿਆਲ ਦੇ ਨਾਲ।
ਹੂੰ। ਜੀ।
ਇੱਕ ਮੈਂ ਜਿਹੜੀ ਮੌਕੇ ਦੀ ਵੀਡੀਓ ਦੇਖੀ ਆ, ਉਹਦੇ 'ਚ ਵੀਡੀਓ ਮੇਕਰਸ ਦੱਸ ਰਹੇ ਸਨ, ਵੀਡੀਓ ਬਣਾਉਣ ਵਾਲੇ, ਕਿ ਆਹ ਦੇਖੋ ਜੀ ਅੱਠ ਗੋਲੀਆਂ ਵੱਜੀਆਂ, ਨੇੜੇ ਤੇੜੇ ਸਨ, ਪ੍ਰਤੱਖਦਰਸ਼ੀ ਸੀ।
ਹੂੰ ਹੂੰ ਹਾਂਜੀ ਹਾਂਜੀ, ਸਟੀਅਰਿੰਗ ਤੇ ਤੇ ਹਾਂ ਦਿਖਾ ਰਹੇ ਸੀ ਉਹ ਸਾਰੇ ਕਿਤੇ।
ਹਾਂਜੀ, ਦਿਖਾ ਰਹੇ ਸਨ। ਹਾਂਜੀ ਹਾਂਜੀ ਬਿਲਕੁਲ ਐਗਜ਼ੈਕਟਲੀ ਉਹੀ ਕਿ ਅੱਠ ਦਸ ਗੋਲੀਆਂ ਜਿਹੜੀਆਂ ਉਹ ਚੱਲੀਆਂ ਨੇ। ਹੁਣ ਬਾਡੀ 'ਚ ਕਿੰਨੀਆਂ ਨੇ ਮੈਨੂੰ ਨਹੀਂ ਪਤਾ, ਉਹ ਤੇ ਪੋਸਟਮਾਰਟਮ ਤੋਂ ਪਤਾ ਲੱਗੇਗਾ।
ਹੂੰ
ਪਰ ਮਾਝੇ ਦੇ ਵਿੱਚ ਦੇਖ ਲਓ ਤੁਸੀਂ ਕਿ ਇਸ ਤਰ੍ਹਾਂ ਦੇ ਨਾਜ਼ੁਕ ਦੌਰ ਦੇ ਵਿੱਚ ਵੀ ਕਤਲੋ ਗਾਰਤ ਨਹੀਂ ਰੁਕ ਰਹੀ, ਇਹ ਵੇਖਣ ਵਾਲੀ ਗੱਲ ਆ।
ਹਾਂ ਬਿਲਕੁਲ। ਜੀ ਜੀ ਬਿਲਕੁਲ ਜੀ। ਅ, ਅਜੇ ਕੁਮਾਰ ਜੀ, ਬਿਲਕੁਲ ਭਾਜੀ, ਅਸੀਂ ਕਿਸੇ ਨੇ ਇਗਨੋਰ ਨਹੀਂ ਕਰਦੇ, ਪਰ ਗੱਲ ਚੱਲਦੇ ਜ਼ਰੂਰ ਥੋੜ੍ਹਾ ਜਿਹਾ ਹੁੰਦਾ ਕਿ ਰੁਕ ਜਾਈਦਾ, ਹੋਲਡ ਕਰ ਲਈਦਾ ਕਮੈਂਟ ਕੋਈ। ਤੇ ਅ, ਸੁਖਬੀਰ ਜੀ ਕਹਿ ਰਹੇ ਨੇ ਕਿ ਜਗਤਾਰ ਸਿੰਘ ਜੀ ਵੀ ਲਿਖ ਰਹੇ ਕਿ ਘਨੌਰ ਲਾਗੇ ਘੱਗਰ ਦਾ ਪਾਣੀ ਨਰਵਾਣਾ ਬ੍ਰਾਂਚ ਪੈ ਰਿਹਾ। ਹਾਂਜੀ, ਉਹ ਆਪਾਂ ਗੱਲ ਤੁਹਾਨੂੰ ਸ- ਪਹਿਲਾਂ ਆਪਾਂ ਕਰ ਹੀ ਲਈ ਹੈ ਸਾਰੀ, ਘੱਗਰ ਵਾਲੀ ਗੱਲ ਬਹੁਤ ਹੋ ਚੁੱਕੀ ਹੈ। ਅਰਮਾਨ ਗਿੱਲ ਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਬਹੁਤ ਸਾਰੇ ਦੋਸਤ ਜਿਹੜੇ ਆ, ਕਲਾਕਾਰ ਭਰਾ ਜਾਂ ਜਿਹੜੇ ਵੀ ਕਿਸੇ ਵੀ ਫੀਲਡ ਨਾਲ ਜੁੜੇ ਹੋਏ ਨੇ, ਸਾਰੇ ਕਰ ਰਹੇ ਨੇ ਆਪਣੇ ਆਪਣੇ ਵੱਲੋਂ। ਅ, ਜਗ ਸਿੰਘ ਜੀ ਸ਼ੁਕਰੀਆ, ਮਿਹਰਬਾਨੀ। ਅ, ਭਾਜੀ ਨੰਬਰ ਸ਼ੇਅਰ ਕੀਤਾ ਕਮੈਂਟਸ ਦੇ ਵਿੱਚ, ਕਹਿੰਦੇ ਕਾਲ ਕਰ ਲੈਣ। ਖੁਸ਼ ਢਿੱਲੋਂ ਸਾਹਿਬ, ਖੁਸ਼ ਢਿੱਲੋਂ ਜੀ ਬੇਨਤੀ ਹੈ ਮਾੜਾ ਜਿਹਾ ਤੁਸੀਂ ਸਰਚ ਕਰਕੇ ਵੀਰ ਜੀ ਨਾਲ ਕਰਿਓ ਗੱਲ, ਜਗ ਸਿੰਘ ਜੀ ਹੋਰਾਂ ਨਾਲ, ਤੇ ਤੁਸੀਂ ਰਾਬਤਾ ਬਣਾ ਲਓ ਆਪਸ ਦੇ ਵਿੱਚ।
ਹਾਂਜੀ ਹਾਂਜੀ ਬਣਾ ਲਓ ਜੀ, ਤੁਸੀਂ ਨੇੜੇ ਤੇੜੇ ਦੇ ਹੀ ਹੋ ਤੇ।
ਹਾਂਜੀ, ਤੇ ਇੱਕ ਮਿੱਤਰ ਦੱਸ ਰਹੇ ਸੀਗੇ ਸੰਘੇੜਾ ਸਾਹਿਬ ਕਿ ਜਸਕਰਨ ਤੁਸੀਂ ਜਿਸ ਦੀ ਗੱਲ ਕਰ ਰਹੇ ਸੀਗੇ ਜੀ, ਉਹ ਕਹਿੰਦੇ ਹਾਂਜੀ ਚੋਣ ਲੜੇ ਸੀ ਉਹ ਭਾਜਪਾ ਵੱਲੋਂ।
ਹਾਂਜੀ ਹਾਂ, ਲੜੇ ਸੀ, ਲੜੇ ਸੀ ਆ, ਮੈਨੂੰ ਯਾਦ ਹੈ ਜਿੱਥੋਂ ਤੱਕ। ਤੇ ਜਸਕਰਨ ਐਡਵੋਕੇਟ ਨੇ ਪੇਸ਼ੇ ਤੋਂ।
ਹੂੰ
ਹਾਂਜੀ, ਇਹ ਵੀ ਮੈਂ ਜਾਣਦਾ, ਕਿਉਂਕਿ ਹੁਣ ਸਾਡਾ ਬੈਕਗ੍ਰਾਉਂਡ ਤੇ ਤੁਹਾਨੂੰ ਪਤਾ ਮਝੈਲ ਹੀ ਆ ਨਾ, ਤੇ ਮਾਝੇ ਵਾਲੇ ਇਲਾਕੇ ਤੋਂ ਕਾਫੀ ਵਾਕਫ ਆ।
ਜੀ ਜੀ।